ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੈਂ ਕਰ, ਹੁਣੇ ਕਰ, ਇੱਕ ਮਿੰਟ।
ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਹਰਿਆਣਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਹੱਕ ਇੱਥੇ ਰੱਖੋ।
ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਹੋਰ ਬੰਦਾ ਫੜੋ, ਮੈਂ ਪ੍ਰੋਗਰਾਮ ਬਾਰੇ।
ਅੱਜ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਜਿਹੜੇ ਸਾਡੇ ਖਨੌਰੀ ਤੇ ਸ਼ੰਭੂ ਬਾਰਡਰ 10 ਮਹੀਨੇ ਦੇ ਕਰੀਬ ਹੋ ਗਏ ਸਾਨੂੰ ਬੈਠਿਆਂ ਨੂੰ, ਤੇ ਉਹਦੀ ਕਾਲ ਸੀ ਜੀ ਅੱਜ ਦਾ ਰੇਲ ਰੋਕੋ ਪ੍ਰੋਗਰਾਮ। ਡੱਲੇਵਾਲ ਸਾਹਿਬ ਨੂੰ 23 ਦਿਨ ਅੱਜ ਮਰਨ ਅਨਸ਼ਨ ਤੇ ਬੈਠਿਆਂ ਨੂੰ ਹੋ ਗਏ ਆ। ਸਰਕਾਰ ਦੇ ਕੋਈ ਜੂੰ ਨਹੀਂ ਸਰਕ ਰਹੀ ਸੈਂਟਰ ਸਰਕਾਰ ਦੇ, ਨਾ ਅੱਜ ਤੱਕ ਅਜੇ ਸਾਡੀ ਪੰਜਾਬ ਸਰਕਾਰ ਦੇ ਭਗਵੰਤ ਮਾਨ ਜੀ ਦਾ ਕੋਈ ਬਿਆਨ ਆਇਆ, ਨਾ ਉਹਨਾਂ ਨੇ ਕੋਈ ਕੇਂਦਰ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਆ, ਨਾ ਸਾਡੇ ਇੰਨੇ ਐਮਪੀ ਸਾਹਿਬਾਨ ਆ, ਇੰਨੇ ਐਮਐਲਏ ਆ, ਉਹ ਕੋਈ ਖੁੱਲ੍ਹ ਕੇ ਬੋਲ ਰਿਹਾ। ਹਾਰ ਕੇ ਸਾਨੂੰ ਆਪ ਹੁਣ ਰੇਲਾਂ ਰੋਕੀਆਂ ਅੱਜ, ਤੇ ਅੱਗੇ ਹੋਰ ਸਾਨੂੰ ਸੰਘਰਸ਼ ਵੱਡੇ ਇਹਦੇ ਵਾਸਤੇ ਕਰਨੇ ਪੈਣੇ ਆ ਜੀ। ਕਰਨ ਦੇ ਗੋਲੀ ਵੱਜੀ ਆ ਜੀ ਪੰਜਾਬ ਦੀ ਧਰਤੀ ਤੇ, ਇਹਨਾਂ ਨੇ ਜ਼ੀਰੋ ਐਫਆਈਆਰ ਕੀਤੀ ਆ, ਕੋਈ ਉਹਦੀ ਇਨਕੁਆਇਰੀ ਨਹੀਂ ਹੋ ਰਹੀ। ਉਹਨੂੰ ਛੱਡੋ, ਹੁਣ ਵੀ ਸਾਡੀ ਪੰਜਾਬ ਦੀ ਧਰਤੀ ਤੇ ਆ ਕੇ ਨਿਹੱਥੇ ਕਿਸਾਨ, ਅੱਗੇ ਕਹਿੰਦੇ ਸੀ ਨਾ ਤੁਸੀਂ ਟਰਾਲੀਆਂ ਲੈ ਕੇ ਨਾ ਆਓ ਪੰਜਾਬ, ਸੈਂਟਰ ਸਰਕਾਰ ਕਹਿੰਦੀ ਸੀ, ਹੁਣ ਨਿਹੱਥੇ ਕਿਸਾਨ, 101 ਕਿਸਾਨ ਜਾ ਰਹੇ ਨੇ, ਕੋਈ ਬਹੁਤੀ ਗਿਣਤੀ 'ਚ ਨਹੀਂ ਆ। ਪੰਜਾਬ ਦੀ ਧਰਤੀ ਤੇ, ਸਾਡੀ ਪੰਜਾਬ ਦੀ ਧਰਤੀ ਤੇ ਆ ਕੇ ਸਾਨੂੰ ਮਾਰ ਰਹੇ ਆ, ਸਪਰੇਹਾਂ ਕਰ ਰਹੇ ਆ, ਮਤਲਬ ਐਡੇ ਗੰਦੇ ਕੈਮੀਕਲ ਆ ਜਿਹੜੇ ਸਾਡੇ ਤੇ ਵਰਤ ਰਹੇ ਆ, ਤੇ ਪੰਜਾਬ ਸਰਕਾਰ ਸਾਡੀ ਸੁੱਤੀ ਪਈ ਹੈ ਜੀ। ਇਹ ਨਹੀਂ ਕੁਛ ਕਰ ਰਹੇ। ਪੰਜਾਬ ਦੀ ਧਰਤੀ ਤੇ ਸਾਡੇ ਤੇ ਇੰਨਾ ਅੱਤਿਆਚਾਰ ਹੋ ਰਿਹਾ ਤੇ ਸੈਂਟਰ ਤਾਂ ਕਰਦੀ ਉਹ ਕਰਦੀ ਜਿਹੜਾ ਕਰਨਾ ਆ। ਮੈਂ ਇਹਨਾਂ ਤੋਂ ਹੈਰਾਨ ਆ, ਇਹ ਕਿਉਂ ਉਹਨਾਂ ਦੇ ਥੱਲੇ ਲੱਗੇ ਹੋਏ ਆ? ਅਸੀਂ ਕਹਿੰਦੇ ਉੱਦਾਂ ਕਿਸਾਨ ਮਜ਼ਦੂਰਾਂ ਦੀ ਹਿਤੈਸ਼ੀ ਸਰਕਾਰ ਆ, ਕਹਿੰਦੇ ਸਾਡੇ ਹਾਲਾਤ ਇਹਨਾਂ ਦੇ ਕੀ ਹੋਏ ਹੋਏ, ਅੱਜ ਖੜ੍ਹੇ ਕਿੱਥੇ ਆ ਤੁਸੀਂ, ਇਹਨਾਂ ਨੂੰ ਸੋਚਣਾ ਚਾਹੀਦਾ ਜੀ ਪੰਜਾਬ ਸਰਕਾਰ ਨੂੰ।
ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਹੁਣ ਆਪਾਂ ਨੂੰ ਕਲੀਅਰ ਹੋ ਚੁੱਕਿਆ, ਪਿਛਲੇ 13 ਫਰਵਰੀ ਤੋਂ ਜਿਹੜਾ ਮੋਰਚਾ ਚੱਲ ਰਿਹਾ ਸ਼ੰਭੂ, ਖਨੌਰੀ ਤੇ ਰਤਨਪੁਰਾ ਦੇ ਵਿੱਚ। ਤੇ ਹੁਣ ਤੁਸੀਂ ਦੇਖ ਲਿਓ, ਪੰਜਾਬ ਸਰਕਾਰ ਜਿਹੜਾ ਆਪਣਾ ਸ਼ੰਭੂ ਮੋਰਚਾ ਲੱਗਿਆ ਹੈ, ਉਹ ਪੁਲ ਦੀ ਜਿਹੜੀ ਜਗ੍ਹਾ ਹੈ, ਉਹ ਪੰਜਾਬ ਸਰਕਾਰ ਦੀ ਜਗ੍ਹਾ ਹੈ। ਭਗਵੰਤ ਮਾਨ ਤੋਂ ਤਾਂ ਉਹ ਨਹੀਂ ਹਾਈ ਕੋਰਟ ਜਾ ਕੇ ਕਹਿ ਹੋਇਆ ਵੀ ਹਾਂ, ਇਹ ਜਗ੍ਹਾ ਤੁਸੀਂ ਆਪਣਾ ਪਿੱਛੇ ਹੋ, ਤੁਹਾਡੀ ਜਿੱਥੇ ਹਰਿਆਣੇ ਦੀ ਜਗ੍ਹਾ ਹੈ ਉੱਥੇ ਬਾਰਡਰ ਤੇ ਖੜੋ, ਨਾ ਕਿ ਪੁਲ ਤੇ ਖੜੋ, ਕਿਉਂਕਿ ਜਿਹੜਾ ਪੁਲ ਆ ਉਹ ਜਿਹੜਾ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਜੀ। ਇਹ ਬਿਲਕੁਲ ਨਾਕਾਮਯਾਬ ਸਰਕਾਰ ਆ, ਕੋਈ ਕਿਸਾਨਾਂ ਦੇ ਬਿਲਕੁਲ ਨਾਲ ਨਹੀਂ ਹੈਗੀ। ਸ਼ੁਭਕਰਨ ਦੇ ਗੋਲੀ ਵੱਜੀ ਸੀ ਪੰਜਾਬ ਦੀ ਅੰਦਰ ਮੌਜੂਦਾ ਸਰਕਾਰ ਦੇ ਹੁੰਦੇ ਹੋਏ, ਤੇ ਇੱਥੇ ਧਰਤੀ ਤੇ ਆ ਕੇ ਵੱਜੀ ਆ। ਉਹ ਕਿੱਦਾਂ ਮਾਰ ਗਏ? ਜ਼ੀਰੋ FIR ਕੀਤੀ ਆ ਇਹਨੇ ਭਗਵੰਤ ਮਾਨ ਨੇ। ਇਹਨੂੰ ਚਾਹੀਦਾ ਨਹੀਂ ਸੀ ਹਾਈ ਕੋਰਟ ਜਾਂਦਾ ਵੀ ਹਾਂ, ਸਾਡੇ ਬੰਦੇ ਤੇ ਕਿੱਦਾਂ ਇੱਧਰ ਗੋਲੀ ਮਾਰੀ ਆ, ਕਿਹਨਾਂ ਨੇ ਮਾਰੀ ਆ, ਉਹ ਸਾਰੇ ਬੰਦਿਆਂ ਨੂੰ ਤੁਸੀਂ ਅੱਗੇ ਲੈ ਕੇ ਆਉਂਦੇ ਜਾਂ ਕੱਢਦੇ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਥਰੂ। ਕੋਈ ਇਹ ਝੂਠ ਬੋਲ ਰਿਹਾ ਜੀ। ਇਹ ਜਮੇ ਹੀ ਕਿਸਾਨਾਂ ਦੇ ਵਿਰੋਧੀ ਸਰਕਾਰ ਆ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਅੱਜ ਤੱਕ 23 ਦਿਨ ਹੋ ਗਏ ਸਰਦਾਰ ਡੱਲੇਵਾਲ ਸਿੰਘ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ 23 ਦਿਨ ਹੋ ਗਏ ਅੱਜ ਮਰਨ ਵਰਤਨ ਤੇ ਬੈਠੇ ਆ, ਤੇ ਪੰਜਾਬ ਸਰਕਾਰ ਦਾ ਕੋਈ ਵੀ ਭਗਵੰਤ ਮਾਨ ਦਾ ਉਹਨਾਂ ਨਾਲ ਰਾਬਤਾ ਨਹੀਂ ਕਰ ਰਿਹਾ, ਸੈਂਟਰ ਨਾਲ ਜਾਂ ਹੋਰ ਏਜੰਸੀਆਂ ਨਾਲ ਕੁਝ ਵੀ ਕਰਨ ਦਾ ਵੀ ਹਾਂ, ਇਹਨੂੰ ਅਸੀਂ ਨਜਿੱਠਣ ਦੀ ਕੋਸ਼ਿਸ਼ ਕਰੀਏ। ਇਹਨੂੰ 10 ਮਹੀਨੇ ਮੋਰਚਿਆਂ ਲੱਗੇ ਨੂੰ ਹੋ ਗਿਆ। ਇਹ ਬਿਲਕੁਲ ਖਤਮ ਸਰਕਾਰ ਹੈ ਜੀ।
ਕਿਹਾ ਗਿਆ ਇਸ ਬਾਰੇ ਕੀ ਕਹਿਣਾ?
ਇਸ ਸੰਬੰਧੀ ਅਸੀਂ ਨਿਊ ਰੇਲਵੇ ਸਟੇਸ਼ਨ ਮੋਰਿੰਡਾ ਦੇ ਨੇੜੇ ਰੇਲਵੇ ਟਰੈਕ ਤੇ ਖੜੇ ਹਾਂ, ਜੋ ਕਿ ਧਰਨੇ ਦੀ ਸਾਈਟ ਹੈ, ਔਰ ਪੁਲਿਸ ਵੱਲੋਂ ਇੱਥੇ ਸੁਰੱਖਿਆ ਦੇ ਜਿਹੜੇ ਹੈਗੇ ਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕਿਸਾਨਾਂ ਦੇ ਨਾਲ ਸਾਡਾ ਟਾਈ ਅਪ ਵੀ ਹੋਇਆ, ਉਹਨਾਂ ਨੇ ਇਹੀ ਅਸ਼ੋਰ ਕਰਾਇਆ ਵੀ ਇਹ ਪੀਸਫੁਲ ਪ੍ਰੋਟੈਸਟ ਹੈ ਔਰ ਸ਼ਾਂਤੀਪੂਰਵਕ ਹੀ ਉਹ ਇੱਥੇ ਬੈਠੇ ਹੋਏ ਨੇ। ਸੋ ਪੁਲਿਸ ਨੇ ਅਸੀਂ ਚਾਰ ਚੁਫੇਰੇ, ਵੀ ਆਰ ਪ੍ਰੀਪੇਅਰਡ, ਅਸੀਂ ਜਿਹੜੇ ਹੈਗੇ ਨੇ ਆਪਦੇ ਸੁਰੱਖਿਆ ਪ੍ਰਬੰਧ ਕੀਤੇ ਨੇ। ਸਾਡੇ ਨਾਲ SHO city Morinda, SHO ਸਦਰ ਮੋਰਿੰਡਾ, DSP ਸਾਹਿਬਾਨ ਔਰ ਮੈਂ SPD।
Ma'am, ਇਹਨਾਂ ਦਾ ਕਿੰਨੇ ਕੁ ਸਮੇਂ ਦਾ ਪ੍ਰੋਗਰਾਮ ਹੈ?
12 ਤੋਂ 3 ਚੱਲੇਗਾ ਜੀ, ਤੇ ਜੋ ਆਪਣੇ ਕੋਲੇ ਤਕਰੀਬਨ ਹੁਣ 30 ਤੋਂ 35 ਜਿਹੜੇ ਕਿਸਾਨ ਇਸ ਪ੍ਰੋਟੈਸਟ ਤੇ ਬੈਠੇ ਹੋਏ ਨੇ, ਤੇ ਅਗਲੇ ਕੁਝ ਘੰਟਿਆਂ ਦੇ ਵਿੱਚ ਹੋ ਸਕਦਾ ਇਹਨਾਂ ਦੀ ਗਿਣਤੀ ਥੋੜੀ ਵੱਧ ਵੀ ਜਾਵੇ, ਪਰ ਮੋਰ ਔਰ ਲੈਸ ਪੀਸਫੁਲ ਰਹੇਗਾ।
Thank you.